ਆਪਣੀ ਧੀ ਬੀਬੀ ਖੇਮ ਕੌਰ ਦਾ ਰਿਸ਼ਤਾ ਬਾਬੇ ਸੂਰਜਮੱਲ ਨੂੰ ਕਰਨ ਵਾਸਤੇ ਜਿਹੜੀ ਅਰਜ਼ੋਈ ਜਿਨ੍ਹਾਂ ਸ਼ਬਦਾਂ ਵਿੱਚ ਛੇਵੇਂ ਪਾਤਸ਼ਾਹ ਨੂੰ ਕਰ ਰਿਹਾ, ਉਸ ਵੇਲੇ ਦੀ ਵਾਰਤਾ ਤੁਹਾਡੀ ਸੇਵਾ ਦੇ ਅੰਦਰ ਦੁਤਾਰੇ ਛੰਦ ਵਿੱਚ ਗਾ ਕੇ ਮੰਢਾਲੀ ਵਾਲਾ ਜਥਾ ਕੁਝ ਹੈ।
ਆਪਣੀ ਧੀ ਰਾਣੀ ਮੈਂ, ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ। ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ। ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ। ਛੇਵੇਂ ਗੁਰੂ ਸੋਢੀ ਜੀ ਬੈਠੇ ਤਖਤ ਤੇ ਸੋਭਾ ਪਾਉਂਦੇ।
ਉਸ ਦਾਤੇ ਚਰਨੀਂ ਤਾਂ ਵੱਡੇ ਵੱਡੇ ਸੀਸ ਝੁਕਾਉਂਦੇ।
ਛੇਵੇਂ ਗੁਰੂ ਸੋਢੀ ਜੀ ਬੈਠੇ ਤਖਤ ਤੇ ਸੋਭਾ ਪਾਉਂਦੇ।
ਉਸ ਦਾਤੇ ਚਰਨੀਂ ਤਾਂ ਵੱਡੇ ਵੱਡੇ ਸੀਸ ਝੁਕਾਉਂਦੇ।
ਪ੍ਰੇਮ ਚੰਦ ਇੱਕ ਅਰਜ਼ ਕਰੇ, ਦਾਤਾ ਦਾਤੇ ਝੋਲੀ ਪਾਉਣੀ। ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ।